ਅੱਠ ਤੱਕ ਸਾਡਾ ਢੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਅਸੀਂ مناسب ਨਹੀਂ ਸਮਝਦੇ ਕਿਉਂਕਿ 10 ਤਰੀਕ ਹਾਲੇ ਨੰਗੀ ਨਹੀਂ ਹਾਲੇ 12 ਮਈ ਤੱਕ ਦਾ ਸਮਾਂ ਆਏਗਾ ਮੇਰਾ ਕਹਿਣ ਦਾ ਮਤਲਬ ਚਿੰਤ ਜੇ ਲੱਕੜ ਜੇ ਨਾ ਮੰਨਈ ਫਿਰ ਅਸੀਂ ਕਿਹੜਾ ਮੱਕੀ ਦੀ ਕੁਡਰੀ ਕਿਸੇ ਕੰਮ ਤੇ ਆਉਂ ਇਸ ਕੋਲ ਦੀ ਵੱਡੀ ਖਬਰ ਪਾਨਾ ਸਿੱਧੂ ਦੀ ਰਿਹਾਈ ਨਾਲ ਜੁੜੀ ਹੋਈ ਹੈ ਜੀਹਾਂ ਪਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਹਟਕਲਾ ਤੇਜ਼ ਹੋ ਗਈਆਂ ਨੇ ਜਿਸ ਤੋਂ ਬਾਅਦ ਹੁਣ ਪਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਪ੍ਰਸ਼ਾਸਨ ਅਤੇ ਕਮੇਟੀ ਵਿਚਾਲੇ ਮੀਟਿੰਗ ਹੋਈਏ ਮੀਟਿੰਗ ਕਈ ਘੰਟੇ ਚੱਲੀ ਜਿਸ ਤੋਂ ਬਾਅਦ ਲੱਖਾ ਸਿਧਾਣਾ ਅਤੇ ਬਾਕੀ ਆਗੂਆਂ ਨੇ ਐਲਾਨ ਕੀਤਾ ਹੈ ਕਿ ਉਹ ਪਾਨਾ ਸਿੱਧੂ ਦੀ ਰਿਹਾਈ ਲਈ ਸ਼ਾਮ ਤੱਕ ਕੋਸ਼ਿਸ਼ ਕਰਨਗੇ ਅਤੇ ਜੇਕਰ ਪ੍ਰਸ਼ਾਸਨ ਪਾਨਾ ਸਿੱਧੂ ਨੂੰ ਰਿਹਾ ਨਹੀਂ ਕਰਦਾ ਤਾਂ ਉਹਨਾਂ ਵੱਲੋਂ ਇੱਕ ਵੱਡੇ ਪ੍ਰੋਗਰਾਮ ਦਾ ਐਲਾਨ ਕੀਤਾ ਜਾਵੇਗਾ ਕੀ ਗੱਲਾਂ ਚੱਲਿਆ ਅੱਜ ਜਿਹੜਾ ਤਾਕੀਰ ਦੀ ਜਨ ਸੀਗਾ ਪਹਾਨਾ ਤੇ ਤੁਸੀਂ ਰੈਗੂ ਲੈ ਕੇ ਮੀਟਿੰਗ ਕੀਤੀ ਗਈ ਹੈਗੀ ਠੀਕ ਹੈ ਨਿਕਲਿਆ ਲੰਮੀ ਚੌੜੀ ਗੱਲਬਾਤ ਹੋਈ ਹੈ ਸਾਰੇ ਆਗੂ ਸਾਹਿਬਾਨ ਖੜੇ ਆਸੀਂ ਆਥਨ ਤੱਕ ਤਰੀਕ ਰਹੇ ਕਿਉਂਕਿ 10 ਤਰੀਕ ਦਾ ਅਸੀਂ ਸਮਾਂ ਜਿਹੜਾ ਦਿੱਤਾ ਸੀਗਾ ਉਹ ਹੈਈ ਵਾਲਾ ਬਿਨਾਂ ਸ਼ਰਤ ਰਹਿਈ ਵਾਲੀ ਗੱਲ ਆ ਸੋ ਇਹ ਆਥਨ ਤੱਕ ਕੀ ਕਰਦੇ ਨੇ ਕਿ ਪ੍ਰਸ਼ਾਸਨ ਨੇ ਦੇਖਣਾ 8 ਤੱਕ ਸਾਡਾ ਢੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਸਹੀ ਮੁناسب ਨਹੀਂ ਸਮਝਦੇ ਕਿਉਂਕਿ 10 ਤਰੀਕ ਹਲੇ ਲੰਗੀ ਨਹੀਂ ਹਲੇ 12 ਮਈ ਤੱਕ ਦਾ ਸਮਾਂ ਆਏਗਾ ਢੀਕਦੇ ਆਂ ਨਹੀਂ ਅਗਲਾ ਪ੍ਰੋਗਰਾਮ ਅਸੀਂ ਦੁਬਾਰਾ ਫਿਰ ਲਾਉਂਦੇ ਇੱਥੇ ਨਹੀਂ ਹੈ ਨਹੀਂ ਹੈ ਨਹੀਂ ਫਿਲਹਾਲ ਇੱਥੇ ਰੱਖਣ ਦਾ ਕੋਈ ਖਾਸ ਵਜ੍ਹਾ ਸੀ ਕਿ ਜਿਵੇਂ ਕੋਈ ਕਹ ਰਿਹਾ ਵੀ ਉੱਥੇ ਰੱਖਣੀ ਜਾਂ ਬਰਲਾ ਦੇ ਚੱਲੋ ਤਾਂ ਪ੍ਰਸ਼ਾਸਨ ਦਾ ਹੁੰਦਾ ਹੀ ਆ ਨਾ ਇੱਥੇ ਆ ਜਾਓ ਜੀ ਉੱਥੇ ਆ ਜਾਓ ਜੀ ਮੀਟਿੰਗਾਂ ਕਰਨੀਆਂ ਜੀ ਕਈ ਮੀਟਿੰਗਾਂ ਹੋ ਗਈਆਂ ਇਹ ਤਾਂ ਉਹਦੇ ਵਿੱਚ ਸਾਡਾ ਸੀਗਾ ਪ੍ਰੋਗਰਾਮ ਜਿਹੜਾ ਅਸੀਂ ਇੱਥੇ ਪੂਲ ਦਾ ਕੀਤਾ ਹੂੰ ਸਾਨੂੰ ਜਿਹੜੇ ਜਿਵੇਂ ਤੁਹਾਨੂੰ ਪਤਾ ਹੈ ਕਿ 13 ਫਰਵਰੀ ਵਾਲੇ ਦਿਨ ਸਾਰੇ ਰੁਝੇ ਹੋਏ ਆ ਅ ਸਰਜੀਤ ਪੂਲ ਜੀ ਦਾ ਇਹ ਪਿੰਡ ਸੀਗਾ ਮੈਂ ਵੀ ਇਧਰ ਅਸੀਂ ਨੇੜੇ țeੜੇ ਸੀਗੇ ਹੂੰ ਰੁਲਦੂ ਸਿੰਘ ਨੂੰ ਵੀ ਅਸੀਂ ਬੇਨਤੀ ਕੀਤੀ ਇਧਰੋਂ ਮਾਨਸਾ ਤੋਂ ਇਧਰ ਆਏ ਨੇ ਅਸੀਂ ਇਹ ਅਸੀਂ ਫਾਇ ਕੀਤਾ ਸੈੱਟ ਇੱਥੇ ਕਿ ਬਰਨਾਲੇ ਸਾਨੂੰ ਜਾਣਾ ਜਿਹੜਾ ਸਮਾਂ ਹੈ ਦਰਸਲ ਪਾਨਾ ਸਿੱਧੂ ਦੀ ਰਿਹਾਈ ਲਈ ਬੜਾਈ ਗਈ ਕਮੇਟੀ ਵੱਲੋਂ ਤਿੰਨ ਮੁੱਖ ਮੰਗਾਂ ਪ੍ਰਸ਼ਾਸਨ ਅੱਗੇ ਰੱਖੀਆਂ ਗਈਆਂ ਨੇ ਜਿਨ੍ਹਾਂ ਵਿੱਚ ਪਹਿਲੀ ਮੰਗ ਇਹ ਹੈ ਕਿ ਪਾਨਾ ਸਿੱਧੂ ਨੂੰ ਬਿਨਾਂ ਸ਼ਰਤ ਅਤੇ ਪਰਚੇ ਰੱਦ ਕਰਕੇ ਰਿਹਾ ਕੀਤਾ ਜਾਵੇ ਦੂਜੀ ਮੰਗ ਰੱਖੀ ਗਈ ਹੈ ਕਿ 3 ਫਰਵਰੀ ਦੇ ਪ੍ਰੋਗਰਾਮ 'ਚ ਪਾਏ ਗਏ ਸਾਰੇ ਪਰਚੇ ਰੱਦ ਕੀਤੇ ਜਾਣ ਅਤੇ ਤੀਜੀ ਸੰਗਰੂਰ ਪ੍ਰਦਰਸ਼ਨ ਦੌਰਾਨ ਜਿਸ ਕਿਸੇ ਵੀ ਵਿਅਕਤੀ ਦਾ ਨੁਕਸਾਨ ਹੋਇਆ ਫਿਰਪਾਮਿਓ ਕੋਈ ਪੱਤਰਕਾਰ ਹੀ ਸੀ ਉਸ ਦੇ ਨੁਕਸਾਨ ਦੀ ਪਰਪਾਈ ਪ੍ਰਸ਼ਾਸਨ ਵੱਲੋਂ ਕੀਤੀ ਜਾਵੇ ਮੰਗਾ ਕਿਹੜੇ ਅਧਿਕਾਰੀ ਇੱਥੇ ਪਹੁੰਚੇ ਮਾਸਟਰ ਕੋਈ ਹੈ ਹੀ ਨਹੀਂ ਮੰਗੋ ਉਹੀ ਹੈ ਰਿਹਾ ਕਰਨ ਦੀ ਇਕਲੀ ਜੀ ਤਿੰਨ ਮੰਗਾ ਅੱਛਾ ਪਹਿਲੀ ਰਿਹਾ ਕਰਨ ਵਾਲੀ ਦੂਜੀ ਜਿਹੜੀ ਹੈਗੀ ਐ ਜਿਹੜੇ ਉਸ ਦਿਨ ਵੀ ਜੇ ਕੋਈ ਕੇਸ ਪਾਇਆ ਜਾਂ ਕਿਸੇ ਦੀ ਗ੍ਰਿਫਤਾਰੀ ਕੀਤੀ ਉਹ ਸਾਰੇ ਦੇ ਸਾਰੇ ਰਿਹਾ ਕਰਨ ਵਾਲੀ ਤਿੰਨ ਤਰੀਕ ਨੂੰ ਤੀਜੀ ਚੌਥੇ ਨੁਕਸਾਨ ਕੀਤਾ ਕੋਈ ਵੀ ਕੰਪਨਿਆ ਕੋਈ ਕੈਮਰੇ ਦੀ ਭੰਨ ਤੋੜ ਕੀਤੀ ਹੈ ਕਿਸੇ ਦੇ ਉਹਨਾਂ ਦਾ ਜਿਹੜਾ ਨੁਕਸਾਨ ਪੂਰਤੀ ਕਰਨ ਦੀ ਇਹ ਤਿੰਨ ਮੰਗਾ ਤੇ ਲਿਖਤੀ ਸਮਝੌਤਾ ਹੋਇਆ ਸਾਈਨ ਹੋਇਆ ਦੋਨੇ ਤਰ੍ਹਾਂ ਦੇ ਤਿੰਨੇ ਮੰਗਾ ਹੋਣੇ ਜੇ ਤਿੰਨੇ ਮੰਗਾਂ ਦਾ ਨੁਕਤਾਰਾ ਆਥੈਂਟਿਕਰ ਹੋ ਜਾਂਦਾ ਅਸੀਂ ਆਥੈਂਟਿਕਰ ਵੇਟ ਕਰਾਂਗੇ ਸ਼ਾਮ ਤੱਕ ਫਿਰ ਓਕੇ ਹੈ ਜੇ ਨੁਕਤਾਰਾ ਤਿੰਨਾ ਦਾ ਨਹੀਂ ਹੁੰਦਾ ਫਿਰ ਅਗਾਹ ਜਿਹੜਾ ਅਸੀਂ ਦਵਾਰੇ ਬੈਠ ਕੇ ਫਿਰ ਅਗਾਹ ਕਰਾਂਗੇ ਤਿੰਨੇ ਜ਼ਰੂਰੀ ਹੈ ਵੀ ਇਕੱਤੀ ਮੰਗਣ ਲਈ ਤਾਂ ਵੀ ਕੋਈ ਨਹੀਂ ਜੀ ਕੋਈ ਤਿੰਨੇ ਜ਼ਰੂਰੀ ਜੀ ਇਹ ਕਿਹੜੇ ਜੀ ਇਹਨਾ ਟਾਈਮ ਕਿਉਂ ਲੈ ਰਿਹਾ ਪ੍ਰਸ਼ਾਸਨ ਜਦੋਂ ਲਿਖਤ ਸਮਝੌਤਾ ਹੀ ਹੋਇਆ ਸੀਗਾ ਤਿੰਨਾ ਜੇ ਪੁੱਛਦੇ ਤੁਸੀਂ ਤਿੰਨੇ ਦੇ ਵਿੱਚ ਦੱਸਦਾ ਪਹਿਲਾਂ ਤਾਂ ਇਹ ਹੈਗਾ ਵੀ ਅੱਜ 10 ਤਰੀਕ ਨੂੰ ਹੀ ਰਿਹਾਈ ਹੋਵੇ ਦੂਜੀ ਸੈਕੰਡ ਹੈਗੀ ਐ ਵੀ ਜਿਹੜੇ ਉਸ ਦਿਨ 3 ਤਰੀਕ ਨੂੰ ਕੋਈ ਜੇ ਨਵਾਂ ਪਰਚਾ ਪਾਇਆ ਕੋਈ ਜਾਂ ਕੋਈ ਬੰਦੇ ਅਰੈਸਟ ਕੀਤੇ ਆ ਉਹ ਸਾਰੇ ਦੇ ਸਾਰੇ ਖਤਮ ਹੋਣ ਪਰਚੇ ਉਹ ਫਿਰ ਤੀਜਾ ਜਿਹੜਾ ਹੈਗਾ ਜਿਹੜਾ ਨੁਕਸਾਨ ਕਿ ਹੋਇਆ ਕਿਸੇ ਦਾ ਵੀ ਕਿਸੇ ਵੀ ਕੱਲਾ ਨੁਕਸਾਨ ਹੋਇਆ ਕਿਸੇ ਕੈਮਰੇ ਦਾ ਨੁਕਸਾਨ ਹੋਇਆ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਇਹ ਇਹ ਤਨ ਮੰਗਾ ਸੀ ਫਿਰ ਅਸੀਂ ਪ੍ਰਸ਼ਨ ਕਰਿਆ ਪ੍ਰਸ਼ਾਸਨ ਨੂੰ ਵੀ ਜਦੋਂ ਨੈਗੇਟਿਵ ਹੋ ਗਿਆ ਸੀ ਫਿਰ ਅੱਜ ਵਾਲੀ ਮੀਟਿੰਗ ਕਰਦੇ ਆ ਮੈਂ ਕਰਦਾ ਮੇਰਾ ਖਿਆਲ ਹੈ ਪ੍ਰਸ਼ਾਸਨ ਨਾਲ ਫੜੀ ਚੌਥੀ ਮੀਟਿੰਗ ਉਹ ਤਾਂ ਪਹਿਲੀ ਹੋ ਗਈ ਸੀ ਪਰ ਨਾਲੇ ਇੱਕਦਮ ਪਹਿਲਾਂ ਉਹ ਵੀ ਦੂਜੀ ਦਿਨ ਮੀਟਿੰਗ ਹੋਈ ਫਿਰ ਲੱਖਾ ਜੀ ਨਾਲ ਉੱਥੇ ਤਿੰਨ ਤਰੀਕ ਨੂੰ ਉੱਥੇ ਮੀਟਿੰਗ ਉਹ ਵੱਡੀ ਮੀਟਿੰਗ ਹੋਈ ਜਿਸ ਕਰਕੇ ਲੋਕਾਂ ਦੇ ਘਟ ਗਏ ਅੱਜ ਚੌਥੀ ਮੀਟਿੰਗ ਹੈ ਮੈਂ ਆਸ ਰੱਖਦਾ ਵੀ ਇਹਦੇ ਚੰਗੇ ਨਤੀਜੇ ਲੱਗਣਗੇ ਮੈਂ ਆਉਦੇ ਬਰ ਬਰ ਪ੍ਰਸ਼ਾਸਨ ਅੱਜ ਪ੍ਰੋਸ ਚੰਗੇ ਮੇਰੀ ਕਰ ਮੈਂ ਕੁਝ ਨਹੀਂ ਕਹਾਂ ਚੰਗੇ ਨਤੀਜੇ ਲੱਗਣਗੇ ਚੰਗੇ ਸੋਚਿਆ ਜਾਊਗਾ ਚੰਗੇ ਨੂੰ ਹੋਊਗਾ ਨਹੀਂ ਪ੍ਰਸ਼ਾਸਨ ਨੂੰ ਤੁਸੀਂ ਇਹ ਸਵਾਲ ਤਾਂ ਕੀਤਾ ਹੋਊਗਾ ਜਦੋਂ ਉੱਥੇ ਲਿਖਤੀ ਰਿਬੜ ਗਿਆ ਸੀ ਤਾਂ ਅੱਜ ਵਾਲੀ ਮੀਟਿੰਗ ਦਾ ਕੀ ਫੋਕਾ ਹੈ ਦੇ ਕੋ ਜੋ ਅੰਦਰ ਦਾ ਲੰਬੋਲਾ ਵੀ ਹੁੰਦੇ ਹੀ ਹੁੰਦੇ ਆ ਸਾਰਾ ਕੁਝ ਹੀ ਹੁੰਦਾ ਹੁੰਦਾ ਉਹ ਗਿਣਾ ਵੀ ਰੱਖਦੇ ਹੁੰਦੇ ਆ ਸਾਰਾ ਕੁਝ ਰੱਖਿਆ ਕਰਦੇ ਆ ਮੇਰਾ ਕਹਿਣ ਦਾ ਮਤਲਬ ਚੰਗੇ ਇਂਤਜ਼ਾਮ ਕਰੋ ਜੇ ਨਾ ਮੰਨੀ ਫਿਰ ਅਸੀਂ ਕਿਹੜਾ ਮੱਕੀ ਦੀ ਕੁੜਨੀ ਇਸੇ ਕੰਮ ਤੇ ਆਉਂ। ਅਸੀਂ ਕਿਤੇ ਨਾ ਸਾਰੇ ਖੜਿਆ ਇਸੇ ਕੰਮ ਤੇ ਆਸੀਂ ਵੀ ਜੇ ਪ੍ਰਸ਼ਾਸਨ ਨੇ 13 ਨੂੰ ਉੱਧਰ ਵੀ ਸੰਘਰਸ਼ ਚਲਾਉਣ ਦੇ ਲਈ ਸੂਲ ਕਰਨੀ ਅਸੀਂ 16 ਨੂੰ ਬੰਦ ਵੀ ਕਰ ਰਹੇ ਹਾਂ ਮੇਰੀ ਗੱਲ ਸੁਣੋਗੇ 18 ਨੂੰ ਸਾਡੀ ਫੇਰ ਮੀਟਿੰਗ ਹੈ ਸਾਡੇ ਮੋਰਚੇ ਦੀ ਤੇ ਅਸੀਂ ਕਿਹੜਾ ਕਰੇ ਬੈਠੇ ਇਸੇ ਕੰਮ ਤੇ ਕੋਈ ਫਰਕ ਨਾ ਲੋਕ ਸਾਡੇ ਨਾਲ ਨੇ ਨੌਜਵਾਨ ਸਾਡੇ ਨਾਲ ਨੇ ਨੌਜਵਾਨੀ ਹੈਗੀ ਸੋ ਸ਼ਾ ਸ਼ਾ ਤੈ ਤਾਂ ਇਹ ਪੱਤਰਕਾਰੀ ਨਹੀਂ ਹੁੰਦੀ ਠੀਕ ਹੈ ਨਾ ਬਹੁਤ ਬੰਦਿਆਂ ਦੇ ਅਜੰਡੇ ਚ ਲਾਏ ਮੱਚ ਕੇ ਉਹ ਤਾਂ ਜੀ ਐ ਹੋ ਜੂਗਾ ਜੀ ਸ਼ੱਕੀ ਹੈ ਜੀ ਅਸੀਂ ਬੋਲੇ ਕੁਛ ਦਸ ਤੜ ਇੱਕੋ ਯਾਰ ਅਸੀਂ ਭੱਜ ਗਏ ਅਸੀਂ ਵੀ ਖੜੇ ਆ ਲੜਾਂਗੇ ਠੀਕ ਹੈ ਨਾ ਬਾਕੀ ਕੱਲਾ ਕੱਲਾ ਭਾਂਦੇ ਨੂੰ ਬਾਹਰ ਲਿਆਉਣ ਦਾ ਮਸਲਾ ਨਹੀਂ ਆ ਭਾਂਨੇ ਨੂੰ ਪਰਚੇ ਰੱਦ ਕਰਾਉਣ ਦਾ ਵੀ ਹੈ ਤਲਵਾਰੋਂ ਵੀ ਲੰਕੀ ਗਈ ਫਿਰ ਗੱਲ ਤਾਂ ਉੱਥੇ ਖੜੀ ਹੈ ਨਾ ਕਹਾ ਪਰਚੇ ਰੱਦ ਕਰਾ ਕੇ ਉਹਦੀ ਕੈਂਸਲੇਸ਼ਨ ਭਰ ਕੇ ਉਹ ਕੋਰਟ ਚ ਕਿਵੇਂ ਲਿਜਾਣੇ ਆ ਉੱਥੋਂ ਰੱਦ ਕਰਾਉਣੇ ਗੱਲ ਉੱਥੋਂ ਤੱਕ ਖੜੀ ਆ ਅਸੀਂ ਉੱਥੋਂ ਤੱਕ ਖੜੇ ਆ ਕਿਹੜੇ ਅਧਿਕਾਰੀਆਂ ਨਾਲ ਗੱਲ ਹੋਈ ਕਿਹੜੇ ਕਿਹੜੇ ਅਧਿਕਾਰੀ ਪੁਲਿਸ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ ਮੀਟਿੰਗ ਕਿੱਥੇ ਦਾ ਐਸਐਸਪੀ ਬਟੰਡਾ ਐਸਪੀ ਬਟੰਡਾ ਭਾਈ ਜੀ ਇੱਕ ਜਿਹੜਾ ਬੜਵਾਰ ਟੋਲ ਪਲਾਜ਼ੇ ਵਾਲੇ ਮਾਮਲੇ ਨੂੰ ਲੈ ਕੇ ਧਨੌਲੇ ਪਰਚਾ ਹੋਇਆ ਸੀਗਾ ਉਸ ਤੋਂ ਬਾਅਦ ਤੁਹਾਡੀ ਪ੍ਰੈਸ ਕਾਨਫਰੰਸ ਵੀ ਹੁੰਦੀ ਆ ਉਹਦੇ ਤੇ ਕੋਈ ਗੱਲਬਾਤ ਹੋਈ ਕੋਈ ਗੱਲ ਖਰਜ ਹੋਊਗਾ ਉਹ ਖਰਜ ਦੀ ਗੱਲ ਮੈਂ ਪਹਿਲਾਂ ਵੀ ਬੋਲਿਆ ਵੀ ਜਿਹੜਾ 3 ਤਰੀਕ ਨੂੰ ਵੀ ਪਰਚਾ ਹੋਇਆ ਉਹ ਵੀ ਵਿੱਚ ਹੀ ਆ ਇਹਦਾ। ਉਹ ਐਨੇ ਵੀ ਪਾਸੇ ਆ। ਬਾਕੀ ਜਿਹੜਾ ਬਾਕੀ ਜਿਹੜਾ ਜਿਹੇ ਏਜੰਡਾ ਚਲਾਉਣ ਵਾਲੀ ਲੱਖੇ ਦੀ ਗੱਲ ਕੀਤੀ ਐ ਵੀ ਜਿਹੜਾ ਇਹ ਜਆ ਵੀ ਜੀ ਇਹ ਫਲਾਨਾ ਬੰਦਾ ਕਿਵੇਂ ਪਹੁੰਚ ਗਿਆ, ਸਰਜੀਤ ਕਿਵੇਂ ਪਹੁੰਚ ਗਿਆ, ਲੱਖਾ ਕਿਵੇਂ ਪਹੁੰਚ ਗਿਆ, ਬਾਕੀ ਨਹੀਂ ਪਹੁੰਚ ਸਕੇ। ਇਹ ਇਹ ਕੋਈ ਮੈਨੂੰ ਲੱਗਦਾ ਵੀ ਸ਼ੱਕ ਖੜਾ ਕਰਨਾ ਵੀ ਤਾਂ ਭਾਅ ਫਿਰ ਉਹਨਾਂ ਨੂੰ ਸਰਕਾਰ ਨਾਲ ਮਿਲ ਕੇ ਗਏ ਸੀ ਨਾ ਮੈਂ ਗਿਆ, ਕਾਕਾ ਕੋੜਾ ਗਿਆ, ਲੱਖਾ ਗਿਆ। ਉਧਰ ਆਪਣਾ ਜਸਵਿੰਦਰ ਲੰਗੋਵਾਲ ਗਿਆ। ਮਲ ਜੇ ਕੋਈ ਜਾਵੜੇ ਆਪਣੀ ਹਿੰਮਤ ਨਾਲ ਹਿੰਮਤ ਨਾਲ ਆਪਣੀ ਚੌਕਸੀ ਨਾਲ ਜਾਵੜਿਆ ਪਾਸੇ-ਆਸੇ ਦੀ ਹੋ ਕੇ ਜਾਵੜਿਆ ਫਿਰ ਉਹਨੂੰ ਐ ਨਾ ਤਣ ਬਣਾਉਣਾ ਕਿ ਉਹ ਸਰਕਾਰ ਨਾਲ ਮਿਲਿਆ ਹੋਇਆ ਉਹ ਸੋ ਇਹ ਜੇ ਮੈਨੂੰ ਲੱਗਦਾ ਵੀ ਜੇ ਮੀਡੀਆ ਚ ਚੰਤ ਆਇਆ ਉਹਦਾ ਨੁਕਸਾਨ ਹੁੰਦਾ ਤਾਂ ਪਬਲਿਕ ਨੂੰ ਨੁਕਸਾਨ ਹੁੰਦਾ ਉਹਦਾ ਸਾਡੀ ਬੇਨਤੀ ਹੈ ਵੀ ਕਿੰਨਾ ਕਿੰਨੇ ਵਜੇ ਤੱਕ ਦਾ ਟਾਈਮ ਦਿੱਤਾ ਗਿਆ ਹੈਗਾ ਅੱਜ ਸ਼ਾਮ ਨੂੰ 12 ਵਜੇ ਤੱਕ ਨੂੰ ਦੇਖੋ ਜੀ 10 ਤਰੀਕ ਜਿਹੜੀ ਖਤਮ ਹੋਊਗੀ ਰਾਤ ਦੇ 12 ਵਜੇ ਖਤਮ ਹੁੰਦੀ ਹੈ ਜੇ 12 ਵਜੇ ਨੂੰ ਰੈਈ ਹੋ ਗਈ ਤਾਂ ਸਮਝੌਤਾ ਲਾਗੂ ਹੋ ਗਿਆ ਜੇ ਰਾਤ ਦੇ 12 ਵਜੇ ਤੱਕ ਨਹੀਂ ਹੁੰਦੀ ਫਿਰ ਸਮਝੌਤੇ ਤੋਂ ਪ ਹਾਲਾਂਕਿ ਪ੍ਰਸ਼ਾਸਨ ਨੇ ਇਸ ਪੂਰੇ ਮਾਮਲੇ 'ਚ ਕਿਹੋ ਜਿਹਾ ਭਰੋਸਾ ਦਿੱਤਾ ਇਸ ਬਾਰੇ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ ਪਰ ਕਿਹਾ ਲਗਾਇਆ ਜਾ ਰਹੇ ਨੇ ਕਿ ਸ਼ਾਇਦ ਪ੍ਰਸ਼ਾਸਨ ਵੱਲੋਂ ਪੰਨਾ ਸਿੱਧੂ ਨੂੰ ਅੱਜ ਸ਼ਾਮ ਤੱਕ ਰਿਹਾ ਕੀਤਾ ਜਾਵੇਗਾ ਅਤੇ ਜੇਕਰ ਰਿਹਾ ਨਹੀਂ ਕੀਤਾ ਜਾਂਦਾ ਤਾਂ ਕਮੇਟੀ ਆਗੂਆਂ ਨੇ ਸ਼ਾਮ ਤੱਕ ਅਗਲਾ ਪ੍ਰੋਗਰਾਮ ਦਾ ਐਲਾਨ ਕਰ ਦਿੱਤਾ ਅਜਿਹੇ 'ਚ ਹੁਣ ਦੇਖਣਾ ਹੋਵੇਗਾ ਕਿ ਕੀ ਪੰਨਾ ਸਿੱਧੂ ਦੀ ਰਿਹਾਈ ਹੋਵੇਗੀ ਜਦਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਸ਼ਨੀਵਾਰ ਦੀ ਛੁੱਟੀ ਹੋਣ ਕਾਰਨ ਸਾਰੀਆਂ ਅਦਾਲਤਾਂ ਬੰਦ ਰਹਿਣਗੀਆਂ ਜਿਸ ਤੋਂ ਬਾਅਦ ਪੰਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਤਲਵਾਰ ਲਟਕੀ ਹੋਈ ਏ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ ਅੱਜ ਤੱਕ ਸਾਡਾ ਢੀਕਣਾ ਉਹ ਤੋਂ ਪਹਿਲਾਂ ਕੋਈ ਵੀ ਅਸੀਂ ਬਿਆਨ ਦੇਣਾ ਸਹੀ ਮੁਨਾਸਬ ਨਹੀਂ ਸਮਝਦੇ ਕਿਉਂਕਿ 10 ਤਰੀਕ ਹਲੇ ਨੰਗੀ ਨਹੀਂ ਹਲੇ 12 ਮਈ ਦਾ ਸਮਾਂ ਆਏਗਾ ਮੇਰਾ ਕਹਿਣ ਦਾ ਮਤਲਬ ਚੰਗੇ ਇਂਤਜ਼ਾਮ ਜੇ ਨਾ ਮੰਨਈ ਫਿਰ ਅਸੀਂ ਕਿਹੜਾ ਮੱਕੀ ਦੀ ਕੁੱਢਣੀ ਇਸੇ ਕੰਮ ਤੇ ਆਉਂ